ਜਿੰਦਾਬਾ ਜਿੰਦਾਬਾ ਲੜਦੇ ਲੋਕ ਚੰਗਾ ਬਾ ਜਿੰਦਾਬਾ ਜਿੰਦਾਬਾ ਹੱਕਾਂ ਲਈ ਜੋ ਲੜਦੇ ਲੋਕ ਜੈ ਹਾਂ ਦੋ ਨੀ ਕਰਦੇ ਲੋ ਅ ਤਰਨਾ ਲਗਾਇਆ ਗਿਆ ਕੀ ਹੈਗਾ ਸਰ ਜੀ ਮੇਰਾ ਨਾਮ ਜੀ ਸਤਵੀਰ ਸਿੰਘ ਕੋਟਲੀ ਉਗਰਾਹਾ ਜੱਥੇਬੰਦੀ ਦਾ ਜ਼ਿਲ੍ਹਾ ਬਲਾਕ ਆਕੂਆ ਜੀ ਅਸੀਂ ਜਿਹੜਾ ਸਾਡੇ ਮੁਲਾਜ਼ਮ ਵੀਰਾਂ ਦੀਆਂ ਜੋ ਹੱਕੀ ਮੰਗਾ ਆ ਉਹਨਾਂ ਮੰਗਾਂ ਦਾ ਸਾਡੀ ਭਾਰਤੀ ਕਿਸਾਨ ਯੂਨੀਅਨ ਏਕਤਾ ਅਗਰਾਹਾ ਪੂਰੇ ਜੋਰ ਨਾਲ ਜੋਸ਼ ਦੇ ਨਾਲ ਵੀਰਾਂ ਦਾ ਜਿਹੜਾ ਉਹ ਸਮਰਥਨ ਕਰ ਰਹੀ ਆ ਤੇ ਜਿੱਥੇ ਵੀ ਸਾਡੀ ਲੋੜ ਪੈਂਦੀ ਆ ਅਸੀਂ ਮੁਲਾਜ਼ਮ ਵੀਰਾਂ ਦੇ ਨਾਲ ਜਿਹੜਾ ਸਾਡਾ ਰਿਸ਼ਤਾ ਆ ਅਸੀਂ ਛੇਤਾਂ ਦੇ ਵਿੱਚ ਜਿਹੜਾ ਅਸੀਂ ਇਕੱਠਿਆ ਰਹਿਣਾ ਆ ਤੇ ਇਕੱਠੇ ਸਾਡਾ ਜਿਹੜਾ ਆ ਉਹ ਸਾਡਾ ਇੱਕ ਟਾਰਗੇਟ ਆ ਇਸ ਕਰਕੇ ਅਸੀਂ ਜਿੰਨਾ ਵੀ ਸਾਡਾ ਪ੍ਰੋਗਰਾਮ ਆ ਜਿੱਥੇ ਵੀ ਇਹਨਾਂ ਦਾ ਕੋਈ ਧਰਨਾ ਲੱਗੂਗਾ ਜਾਂ ਕੋਈ ਸਰਕਾਰ ਦੇ ਵਿਰੁੱਧ ਪ੍ਰੋਟੈਸਟ ਕਰਨਗੇ ਅਸੀਂ ਉਹਨਾਂ ਦੀ ਹਮਾਇਤ ਪੂਰੇ ਜ਼ੋਰ ਨਾਲ ਕਰਾਂਗੇ ਇਹ ਇਹਨਾਂ ਦੀਆਂ ਮੰਗਾਂ ਨਹੀਂ ਮੰਗੀਆਂ ਮੰਨੀਆਂ ਜਾਣਗੀਆਂ ਫੇਰ ਜੇ ਇਹਨਾਂ ਦੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਜੋ ਵੀ ਸਾਡੀ ਜਿਹੜੀ ਆ ਅਗਰਾਹਾ ਸਾਹਿਬ ਜਾਂ ਇਹਨਾਂ ਦਾ ਬੀਲੀ ਬੋਰਡ ਦੇ ਜਿਹੜੇ ਇਹਨਾਂ ਦੀ ਮੈਨੇਜਮੈਂਟ ਆ ਉਹ ਜੋ ਫੈਸਲਾ ਲਾਉਗੀ ਉੱਤੇ ਅਸੀਂ ਪੂਰੇ ਹੱਥ ਹਾਜ਼ਰ ਹੋਵਾਂਗੇ ਅੱਜ ਕੀ ਨਾ ਤੁਹਾਡਾ ਤੇ ਕੀ ਆ ਉਹਦਾ ਜੀ ਸਰ ਮੈਂ ਲਖਿੰਦਰ ਸਿੰਘ ਜੀ ਉਲਟੋਆ ਫੈਡਰੇਸ਼ਨ ਏਟਕ ਦਾ ਪ੍ਰਧਾਨ ਆ ਜੀ ਡਿਵੀਜ਼ਨ ਦਾ ਅਸੀਂ ਜਥੇਬਦੀ ਤੌਰ ਤੇ ਸਾਡਾ ਇਕੱਠਾ ਸੰਗਰਸ਼ ਆ ਜਿਹਦੇ ਨਾਲ ਸਾਡਾ ਜਥੇਬੰਦੀਆਂ ਸਾਡੀਆਂ ਨਾਲ ਆ ਸ਼ਾਮਲ ਹੋਈਆਂ ਆ ਅਸੀਂ ਇਹ ਗੱਲ ਕਰਨੀ ਚਾਹੁੰਦੇ ਆ ਕਿ ਮੁਲਾਜ਼ਮ ਜਿਹੜੇ ਆ ਉਹ ਬੜੇ ਲੰਮੇ ਸਮੇਂ ਤੋਂ ਜਿਹੜੇ ਆ ਉਹ ਕੱਚੇ ਆ ਮਹਿਕਮੇ ਦੇ ਜਿਹੜੇ ਵਿੱਚ ਪੋਸਟਾਂ ਉਹ ਸਾਡੀਆਂ ਜਿਹੜਾ ਮਹਿਕਮਾ ਕਰਨ ਕਰੀ ਜਾਂਦਾ ਉਹ ਸਾਨੂੰ ਬੜਾ ਦੁੱਖ ਆ ਸਾਡੀਆਂ ਜਿਹੜੀਆਂ ਪੋਸਟਾਂ ਖਤਮ ਹੁੰਦੀਆਂ ਜਾਂਦੀਆਂ ਆਉਣ ਵਾਲਾ ਜਿਹੜਾ ਸਾਡਾ ਮੁਲਾਜ਼ਮ ਉਹਨਾਂ ਦੇ ਜਿਹੜੇ ਬੱਚੇ ਆ ਉਹ ਜਿਹਨੂੰ ਪੋਸਟਾਂ ਖਤਮ ਹੋ ਰਹੀਆਂ ਉਹ ਆਉਣ ਵਾਲੇ ਸਾਡੇ ਜਿਹੜੇ ਮੁਲਾਜ਼ਮ ਜਿਨ੍ਹਾਂ ਦੀਆਂ ਦਿੱਥਾਂ ਹੀ ਨਹੀਂ ਹਨ ਜਿੱਤਰ ਹੋਰ ਮਹਿਕਮਿਆਂ ਦੇ ਵਿੱਚ ਆ ਉਹ ਡੈਥ ਹੋ ਜਵੇ ਉਹਨਾਂ ਨੂੰ ਕਰੋੜ ਰੁਪਇਆ ਦਿੰਦੇ ਆ ਸਾਡੇ ਵਿਭਾਗਮੇ ਦੇ ਵਿੱਚ ਜਿਹੜੇ ਆ ਉਹ ਮੁਲਾਜ਼ਮਾਂ ਨੂੰ ਬਿਲਕੁਲ ਪੈਸੇ ਜਿਹੜੇ ਘੱਟ ਮਿਲਦੇ ਆ ਇਸ ਕਰਕੇ ਸਾਡੀਆਂ ਇਹੋ ਜਿਹੀਆਂ ਸਾਡੀਆਂ ਮੰਗਾਂ ਜਿਹੜੀਆਂ ਸਾਡੀਆਂ ਪੂਰੀਆਂ ਕੀਤੀਆਂ ਜਾਣ ਤੇ ਜਿਹੜੇ ਮੁਲਾਜ਼ਮਾਂ ਨਾਲ ਜਿਹੜੇ ਆ ਸੰਘਰਸ਼ ਆ ਉਹ ਸੰਘਰਸ਼ ਦਾ ਜਿਹੜਾ ਉਹਨਾਂ ਨੂੰ ਰਾਹ ਜਿਹੜਾ ਚੰਗੀ ਤਰ੍ਹਾਂ ਜੁੜਿਆ ਜਾਣ ਉਹ ਚ ਰਾਹ ਤੇ ਚੱਲੇ ਆ ਇਸ ਕਰਕੇ ਜੇ ਸਰਕਾਰ ਨੇ ਸਾਡੀਆਂ ਮੰਗਾਂ ਨਾ ਮੰਨੀਆਂ ਅੱਗੇ ਵਾਸਤੇ ਵੀ ਜਿਹੜੇ ਸਾਡੀ ਜਿਹੜੀ ਜਥੇਬੰਦੀ ਤੌਰ ਤੇ ਸਾਡੀ ਕਾਲ ਆ ਰਹੀ ਆ ਉਹ ਅਗਲੇ ਗਾਂ ਲੰਮਾ ਸਮਾਂ ਵੀ ਹੋ ਸਕਦਾ ਸਾਨੂੰ ਲੰਮੀ ਗਾਂ ਵਿੱਚ ਛੁੱਟੀ ਪਰਣੀ ਪਈ ਤੇ ਮੁਲਾਜ਼ਮ ਜਿਹੜੇ ਪਰਣ ਦੀ ਯਾਰ ਜਿਆਦਾ ਜਨਤਾ ਦੇਸ਼ ਜਿੱਤੇ ਕੀ ਨਾ ਤੁਹਾਡਾ ਕੀ ਹੈ ਜੀ ਸਰ ਮਸਲਾ ਸਰਤੀਪਾਲ ਸਿੰਘ ਧੂਲ ਬਲਾਕ ਪ੍ਰਧਾਨ ਬਟੋਆ ਇਹ ਮਸਲਾ ਜਿਹੜੇ ਕੱਚੇ ਮੁਲਾਜ਼ਮ ਨੇ ਜਿੱਤਰਾ ਵੀਰ ਜੀ ਨਾਲ ਦੱਸਿਆ ਉਹਨਾਂ ਨੂੰ ਪੱਕੇ ਕਰਨ ਤੇ ਜਿਹੜੇ ਇਹਨਾਂ ਨੇ ਜੋ ਹੱਕੀ ਮੰਗਾ ਨੇ ਬਿਜਲੀ ਬੋਰਡ ਦੀਆਂ ਉਹ ਪੂਰੀਆਂ ਕਰਨ ਜੇ ਨਾ ਕਰਨਗੇ ਦੇ ਭਾਰਤੀ ਕਿਸਾਨ ਜਿਹੜੀ ਨੇ ਇਕੱਠਾ ਗਰਾਹ ਅਸੀਂ ਵਿਸ਼ਵਾਸ ਦਬਣਾ ਵਲਟਵਾ ਬਲਾਕ ਕੋਲ ਵੀ ਅਸੀਂ ਪੂਰਨ ਇਹਨਾਂ ਦਾ ਸਮਰਥਨ ਕਰਾਂਗੇ ਵੈਗੁਰੂ ਜੀ ਕਾ ਖਾਲਸਾ ਵੈਗੁਰੂ ਜੀ ਕੀ ਫਤਿਹ ਹਾਂਜੀ ਪ੍ਰਧਾਨ ਜੀ ਅੱਜ ਜਿਹੜੇ ਆ ਧਰਨਾ ਲੱਗਾ ਜੀ ਕੀ ਹੈ ਸਰ ਜੀ ਮੈਂ ਜੀ ਟੈਕਨੀਕਲ ਸਰਵੋਜਨੀਆਂ ਦਾ ਵਿਜਲ ਪ੍ਰਧਾਨ ਗੁਰਮੇਲ ਸਿੰਘ ਆ ਤੇ ਧਰਨਾ ਸਾਡਾ ਜਿਹੜਾ ਵਾ ਇਹ ਜਿਹੜਾ ਬੋਰ ਸਾਡੀਆਂ ਮੰਗਾਂ ਮੰਨ ਕੇ ਲਾਗੂ ਨਹੀਂ ਕਰ ਰਿਹਾ ਉਹਦੇ ਵਿਰੋਧ ਦੇ ਵਿੱਚ ਅਸੀਂ ਦਿੱਤਾ ਆ ਤੇ ਕਿਸਾਨਾਂ ਜਿਹੜੇ ਸਾਾਨੂੰ ਇਹਨਾਂ ਨਿਖਾਸ ਦਿੱਤਾ ਵਾ ਪੂਰਾ ਸਾਲ ਆ ਰਹੀ ਅਸੀਂ ਇਹਨਾਂ ਨੂੰ ਰੋਮ ਰੋਮ ਰਹਿਣੀ ਆ ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ ਕਿਸਾਨਾਂ ਦਾ ਵੀ ਤੇ ਅਸੀਂ ਆਪਣੇ ਮੁਲਾਜ਼ਮਾਂ ਦਾ ਵੀ ਕਰਦੇ ਆ ਕਿ ਗਾਂ ਆਉਣ ਵਾਲੇ ਸੰਘਰਸ਼ ਜਿਹਦਾ ਵਾ 17 ਤੱਕ ਵੱਧ ਗਿਆ ਵਾ ਸਾਡੇ ਜਿੰਨੇ ਵੀ ਮੁਲਾਜ਼ਮਾਂ ਉਹ ਵੱਧ ਚੜ ਕੇ ਹਿੱਸਾ ਲੈਣਾ ਤੇ ਕੋਈ ਪਛਾਣ ਆ ਭੱਜੇ ਕਿਉਂਕਿ ਸੰਘਰਸ਼ਾਂ ਦੇ ਨਾਲ ਹੀ ਇਹ ਜੇਤ ਹੋਣੀ ਆ ਕਿਉਂਕਿ ਜਿਹੜੀ ਸਰਕਾਰ ਆ ਇਹ ਬਹੁਤ ਖਤਰਨਾਕ ਸਰਕਾਰ ਆਈ ਆ ਕਿਉਂਕਿ ਅਸੀਂ ਆਪ ਬਣਾ ਬੈਠੇ ਇਹਨੂੰ ਤੇ ਇਹ ਸਰਕਾਰ ਜਿਹੜੀ ਆ ਇਹ ਬਹੁਤ ਮਾੜੀ ਸਰਕਾਰ ਨਿਕਲੀ ਆ ਕਹੀਂ ਦੇ ਦੇ ਵਿਰੋਧੀ ਚ ਜਾਵਾ ਗਾਣਾ ਮੰਗਾ ਕੀ ਨੇ ਤੁਹਾਡੀਆਂ ਮੰਗਾ ਸਾਡੀਆਂ ਕੱਚੇ ਮੁਲਾਜ਼ਮ ਪੱਕੇ ਕਰਨੇ ਸਟਾਫ ਪੂਰਾ ਕਰਨਾ ਆਰਟੀਐਮ ਜਿਹੜੇ ਸਾਡੇ ਵਿਚਾਰੇ 10-12 ਸਾਲ ਦੇ ਇੱਕ ਹੀ ਥਾਂ ਦੇ ਕੁਰਸੀ ਤੇ ਬੈਠੇ ਆ ਉਹਨਾਂ ਨੂੰ ਕਿਸੇ ਨੇ ਉਹਨਾਂ ਦੀ ਨਾ ਤਰੱਕੀ ਕੀਤੀ ਆ ਤੇ ਅਸੀਂ ਤਾਂ ਆਨੇ ਵੀ ਨਵੇਂ ਮੁਲਾਜ਼ਮ ਭਰਤੀ ਕਰੋ ਤੇ ਜਿਹੜੇ ਨਵੇਂ ਜਿਹੜੇ ਪੋਸਟਾਂ ਮਹਿਕਮਾ ਦੀਆਂ ਜਿੰਨੀਆਂ ਮਾ ਸਾਰੀਆਂ ਖਤਮ ਹੋਈਆਂ ਉਹਨਾਂ ਨੂੰ ਭਾਲ ਕਰਕੇ ਜਿੰਨਾ ਸਾਡਾ ਸਟਾਫ ਬਣਦਾ ਵਾ ਜਿੰਨੀ ਸਾਡੀ ਨਫਰੀ ਬਣਦੀ ਸਾਰੀ ਪੂਰੀ ਕਰੋ ਮੌਜੂਦਾ ਸਰਕਾਰ ਦੀ ਸਥਿਤੀ ਨੂੰ ਕਿਵੇਂ ਵੇਖਦੇ ਹੋ ਮੌਜੂਦਾ ਸਰਕਾਰ ਦੀ ਸਿਟੀ ਦਾਵਾਡੋਲ ਹੀ ਆਪਦੀ ਸਾਨੂੰ ਜੀ ਅੱਜ ਜਿਹੜਾ ਰੋਸ ਮੁਜ਼ਾਹਰਾ ਕੀਤਾ ਜਾ ਰਿਹਾ ਕੀ ਹੈ ਸਾਰਾ ਮਸਲਾ ਇਹ ਜੀ ਜੋ ਬੋਰਡ ਮੈਨੇਜਮੈਂਟ ਨਾਲ ਸਾਡੇ ਜਿਹੜੀਆਂ ਮੀਟਿੰਗ ਦੇ ਵਿੱਚ ਤੈਅ ਹੋਇਆ 24 8 24 ਨੂੰ ਸਾਡੀਆਂ 16 ਮੰਗਾਂ ਤੇ ਉਹਨਾਂ ਕਹਿੰਦਾ ਵੀ ਇਹ ਤੁਹਾਡਾ ਹੱਲ ਕਰ ਦਵਾਂਗੇ ਪਰ ਉਹਦਾ ਸਰਕੂਲਰ ਨਹੀਂ ਜਾਰੀ ਕੀਤਾ ਉਥੇ ਵਿਸ਼ਵਾਸ ਦਿਵਾਇਆ ਕਿ ਤੁਹਾਡਾ ਸਰਕੂਲਰ ਜਿਹੜਾ ਹੈ ਉਹ 14 ਦਿਨਾਂ ਦੇ ਵਿੱਚ ਆ ਜਾਊਗਾ ਪਰ ਜਦੋਂ ਇਹ ਟਾਲ ਮਟੋਲ ਦੀ ਨੀਤੀ ਰਹੀ ਫਿਰ ਅਸੀਂ ਪੰਜਾਬ ਦੇ ਜੁਆਇੰਟ ਫੋਰਮ ਤੇ ਇੱਕ ਤਾਂ ਮੰਚ ਸਾਂਝਾ ਰੱਖ ਕੇ ਜਿਹੜਾ ਇਹ ਫੈਸਲਾ ਕੀਤਾ ਵੀ ਅਸੀਂ 3 ਦਿਨ ਦੀ ਛੁੱਟੀ ਤੇ ਜਾਵਾਂਗੇ ਤੇ ਜੇ ਸਾਨੂੰ ਛੁੱਟੀ ਵਧਾਉਣ ਦੀ ਲੋੜ ਪਈ ਤੇ ਉਹ ਵੀ ਅਸੀਂ ਵਧਾ ਸਕਦੇ ਹਾਂ ਪਰ ਇੱਕ ਬਹੁਤ ਵਿਸ਼ਾ ਵਿੱਚ ਜਿਹੜਾ ਇਹ ਮੈਂ ਕਿਸਾਨੀ ਜਿਹੜੀ ਕਿਸਾਨੀ ਦੀ ਫਸਲ ਜਿਹੜੀ ਸਿਰ ਤੇ ਆਈ ਆ ਤੇ ਕਿਸਾਨ ਸਾਡੇ ਭਰਾ ਅਸੀਂ ਇਹਨਾਂ ਦੇ ਵਿੱਚ ਰੋਜ਼ ਵਿਚਰਦੇ ਆ ਅਸੀਂ ਵੀ ਕਿਸਾਨ ਆ ਪਰ ਸਾਡੀ ਮਜਬੂਰੀ ਆ ਵੀ ਜਿਹੜੀ ਬੋਰਡ ਸਾਡੀਆਂ ਮੰਗਾ ਕਿਉਂ ਨਹੀਂ ਮੰਨ ਰਿਹਾ ਕਿਉਂਕਿ ਜਿਹੜੀ ਸਹਿਮਤੀ ਹੋਈ ਵੀ ਕਦੇ ਕੱਚੇ ਮੁਲਾਜ਼ਮ ਉਹ ਪੱਕੇ ਕਰਾਂਗੇ ਤੁਹਾਡੇ ਸਕੇਲਾਂ ਦਾ ਜਿਹੜਾ ਬਕਾਇਆ ਉਹ ਦਿੱਤਾ ਜਾਊਗਾ ਤੇ ਜਿਹੜੇ ਤੁਹਾਡੇ ਹੋਰ ਸਕੇਲਾਂ ਦੀਆਂ ਤਰੁੱਟੀਆਂ ਉਹ ਦੂਰ ਕੀਤੀਆਂ ਜਾਣਗੀਆਂ ਤੇ ਆਊਟਸੋਰਸਿੰਗ ਜਿਹੜਾ ਕੰਮ ਆ ਉਹ ਬੰਦ ਕੀਤਾ ਜਾਊ ਪਰ ਬੋਰਡ ਨੇ ਜਦੋਂ ਸਾਰੀ ਟਾਲ ਮਟੋਲ ਦੀ ਨੀਤੀ ਵਰਤੀ ਪਰ ਅਸੀਂ ਜਿਹੜਾ ਮਜਬੂਰ ਹੋ ਕੇ ਜਿਹੜਾ 3 ਦਿਨ ਦੀ ਛੁੱਟੀ ਤੇ ਚੜੇ ਗਏ ਆ ਪਰ ਸੰਭਾਵਨਾ ਵੀ ਛੁੱਟੀ ਅੱਗੇ ਵੀ ਵੱਧ ਸਕਦੀ ਆ ਪਰ ਜੇ ਛੁੱਟੀ ਅੱਗੇ ਵੱਧਦੀ ਆ ਉਹਦੇ ਵਿੱਚ ਅਸੀਂ ਕਿਸਾਨ ਵੀਰਾਂ ਨੂੰ ਬੇਨਤੀ ਕਰਦੇ ਆ ਕਿ ਜਿੱਥੇ ਤਾੜੀ ਪੁੱਤਾ ਵਾਂਗੂ ਪਾਲੀ ਫਸਲ ਜਿੱਥੇ ਤੁਸੀਂ ਤਪਦੀ ਗਰਮੀ ਦੇ ਵਿੱਚ ਜਿਹੜੀ ਇਸ ਝੋਨੇ ਨੂੰ ਜਿਹੜਾ ਹੈ ਸੱਪਾਂ ਦੀਆਂ ਸਿਰਾਂ ਵਿੱਚ ਤੇ ਉਹਨੂੰ ਆਪਣੀ ਫਸਲ ਨੂੰ ਸਿਰੇ ਤੇ ਲਿਆਂਦਾ ਹੁਣ ਫਸਲ ਸਿਰੇ ਤੇ ਆਈ ਆ ਪਰ ਫੀਡਰ ਜਿਹੜੇ ਆ ਉਹ ਕਾਲੀਆ ਫੀਡਰ ਅਮਰਕੋੜ ਤੋਂ ਉਹ 3 ਦਿਨ ਹੋ ਗਏ ਉਹ ਕਿਸੇ ਤੋਂ ਟਰਾਲੀ ਨਹੀਂ ਲੱਗੀ ਕਿਉਂਕਿ ਉਹਦੇ ਵਿੱਚ ਥੋੜਾ ਨੁਕਸਿਆ ਉਹਨੂੰ ਹੱਥ ਜਾਂ ਲਾ ਕੇ ਟਰਾਲੀ ਦੂਰ ਕਰਨੀ ਪਈ ਤੇ ਬੜੇ ਫੋਨ ਆ ਰਹੇ ਆ ਅਸੀਂ ਅੱਗੇ ਵੀ ਅਸੀਂ ਮਜਬੂਰ ਆ ਸਾਡੇ ਨਹੀਂ ਵਸਦੇ ਅਸੀਂ ਸੰਘਰਸ਼ ਕਰਦੇ ਹਾਂ ਰਾਹ ਤੇ ਤੁਰੇ ਆਂ ਅਸੀਂ ਛੁੱਟੀ ਭਰ ਕੇ ਬੈਠੇ ਆਂ ਇਸ ਕਰਕੇ ਕਿਸਾਨ ਸਾਡੇ ਭਰਾ ਵਾ ਅਸੀਂ ਕਿਸਾਨਾਂ ਦੇ ਧਰਨਾ ਦਿੱਲੀ ਜਦੋਂ ਲੱਗਾ ਸੀ ਅਸੀਂ ਤਿੰਨ ਵਾਰ ਇਹਨਾਂ ਦੇ ਧਰਨੇ ਦੇ ਵਿੱਚ ਕਾਫਲਾ ਲੈ ਕੇ ਜਾਂਦੇ ਰਹੇ ਆਂ ਕਿਉਂਕਿ ਸਾਡਾ ਨੌ ਮਾਹਤਾ ਰਿਸ਼ਤਾ ਕਿਸਾਨਾਂ ਦੇ ਨਾਲ ਸਾਡਾ ਜੋ ਰੋਜ਼ ਦਾ ਵਾਹ ਵਾ ਜਿਹੜੀ ਫਸਲ ਅਸੀਂ ਪੁੱਤਾਂ ਵਾਂਗੂ ਪਾਲੀ ਆ ਉਹ ਸਿਰੇ ਤੇ ਆਈ ਆ ਪਰ ਸਾਡੀ ਮਜਬੂਰੀ ਆ ਕਿਉਂਕਿ ਜੇ ਸਾਡੇ ਮਸਲੇ ਨਹੀਂ ਹੱਲ ਕਰਦੀ ਅਸੀਂ ਤਾਂ ਕਿਸਾਨ ਜਾਹੇ ਬੰਦਿਆਂ ਨੂੰ ਵੀ ਬੇਨਤੀ ਕਰਦੇ ਆਂ ਕਿ ਸਾਡੇ ਜਿਹੜੇ ਸੰਘਰਸ਼ ਦਾ ਸਾਥ ਦਿਓ ਜਿੱਥੇ ਵੀ ਤੁਹਾਨੂੰ ਲੋੜ ਆ ਉੱਥੇ ਤੁਸੀਂ ਵਾਰ ਤੋਂ ਵਾਰ ਸਾਡੇ ਸੰਘਰਸ਼ ਦਾ ਸਾਥ ਦੇ ਕੇ ਫੇਸ ਬੋਰਡ ਮੈਨੇਜਮੈਂਟ ਨੂੰ ਜਿਹੜੇ ਸਾਡੀਆਂ ਮੰਗਾਂ ਰਹਿੰਦੀਆਂ ਉਹਨਾਂ ਨੂੰ ਦੂਰ ਕਰਾਇਆ ਜਾਵੇ ਇਸ ਕਰਕੇ ਅਸੀਂ ਕਿਸਾਨਾਂ ਨੂੰ ਇਹ ਬੇਨਤੀ ਕਰਦੇ ਆਂ ਕਿ ਜਦੋਂ ਵੀ ਕਿਸਾਨੀ ਸੰਘਰਸ਼ ਕਿਉਂਕਿ ਅਸੀਂ ਕਿਸਾਨਾਂ ਦੇ ਪੁੱਤ ਹਾਂ ਕਿਸਾਨ ਵੀ ਸਾਡੇ ਜਿਹੜੇ ਮਤਲਬ ਸਿੰਹਰ ਸਾਡੇ ਵਿੱਚ ਆਏ ਅਸੀਂ ਇਹਨਾਂ ਨੂੰ ਜੀ ਆਖਦੇ ਹਾਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਹੋਰ ਕਿਸਾਨਾਂ ਜਾਣ ਜਹੇ ਬੰਦੀਆਂ ਹਨ ਉਹਨਾਂ ਨੂੰ ਵੀ ਅਸੀਂ ਕਹਾਂਗੇ ਕਿ ਜਿਹੜਾ ਜਿਹੜਾ ਸਾਡਾ ਆਉਣ ਵਾਲਾ ਸੰਘਰਸ਼ ਜੇ ਅੱਗੇ ਚੱਲਦਾ ਉਹਦੇ ਵਿੱਚ ਅਸੀਂ ਜਿਹੜੇ ਵੱਧ ਚੜ ਕੇ ਜਿਹੜੇ ਆਪਣੀ ਜਹੇ ਬੰਦੀਆਂ ਜਮਹੂਰੀ ਕਿਸਾਨ ਸਭਾ ਜਾਂ ਹੋਰ ਜਿਹੜੀਆਂ ਕਿਸਾਨ ਜਹੇ ਬੰਦੀਆਂ ਹਨ ਉਹਨਾਂ ਨੂੰ ਸੱਦਾ ਦਾਂਗੇ ਅੱਜ ਅਸੀਂ ਇਹਦੇ ਸੱਦਾ ਨਹੀਂ ਦਿੱਤਾ ਪਰ ਫਿਰ ਵੀ ਇਹਨਾਂ ਨੂੰ ਜੀ ਆਖਦੇ ਹਾਂ ਜਿਨ੍ਹਾਂ ਨੇ ਸਾਡੇ ਸੰਘਰਸ਼ ਦੀ ਅੱਜ ਮਹਿਤ ਕੀਤੀ ਆ ਤੇ ਬੋਰਡ ਮੈਨੇਜਮੈਂਟ ਨਾਲ ਜਿਹੜੀ ਸਾਡੀ ਲੜਾਈ ਆ ਉਹ ਜਾਰੀ ਹੈ ਅੱਜ ਜਿਹੜਾ ਧਰਨਾ ਲਗਾਇਆ ਗਿਆ ਕੀ ਹੈ ਸਾਰਾ ਜੀ ਮੈਂ ਜੀ ਭਾਰਤੀ ਕਿਸਾਨ ਯੂਨੀਅਨ ਦੇ ਆਗ੍ਰਾਹਾਂ ਦਾ ਜ਼ਿਲ੍ਹਾ ਪ੍ਰਧਾਨਪੁਰ ਬਾਜ ਸਿੰਘ ਸਿਧਵਾ ਅੱਜ ਜਿਹੜਾ ਧਰਨਾ ਲਾ ਰਹੇ ਆ ਇਹ ਆਪਣਾ ਬਿਜਲੀ ਬੋਰਡ ਵਾਲਿਆਂ ਨੇ ਛੁੱਟੀ ਉੱਤੇ ਛੁੱਟੀ ਹੈ ਛੁੱਟੀ ਕਰਕੇ ਇਹਨਾਂ ਨੇ 3 ਦਿਨ ਦਾ ਪ੍ਰਦਰਸ਼ਨ ਰੱਖਿਆ ਸੀ ਇਸ ਕਰਕੇ ਸਾਡੀ ਭਾਰਤੀ ਕਿਸਾਨ ਯੂਨੀਅਨ ਦੇ ਆਗ੍ਰਾਹਾਂ ਵੱਲੋਂ ਇਹਨਾਂ ਦੀ ਹਮਾਇਤ ਵਿੱਚ ਆ ਕਿ ਜਿਹੜੀਆਂ ਨਾਲੀਆਂ ਹੱਕੀ ਮੰਗਾਵਾ ਉਹ ਇਹਨਾਂ ਵਾਲੀਆਂ ਦਿੱਤੀਆਂ ਜਾਣ ਕਿਉਂਕਿ ਇਹਨਾਂ ਦੀਆਂ ਨਹੀਂ ਸਾਰੀ ਪਬਲਿਕ ਦੀਆਂ ਹੀ ਆ ਜੇ ਨੌਕਰੀ ਵਾਰੇ ਜਿਤਨਾ ਖਾਲੀ ਹੈਗੀਆਂ ਵਾ ਇਹਨਾਂ ਦੇ ਵਿੱਚ ਸਾਮੀਆਂ ਖਾਲੀ ਪੋਸਟਾਂ ਖਾਲੀ ਆ ਉਹ ਵੀ ਇਹਨਾਂ ਕਹਾਂ ਵੀ ਉਹ ਖਾਲੀ ਪੋਸਟਾਂ ਭਰੋ ਤੇ ਉਹਦੇ ਵਿੱਚ ਵੀ ਸਿਰਫ ਇਹਨਾਂ ਦੇ ਬੱਚੇ ਨਹੀਂਗੇ ਭਰਤੀ ਹੋਣੇ ਉਹ ਸਾਰਿਆਂ ਦੇ ਹੀ ਬੱਚੇ ਉਹਦੇ ਵਿੱਚ ਭਰਤੀ ਹੋਣੇ ਇਹ ਉਹ ਲੰਮੀ ਭਰਤੀ ਕਰੋ ਜਿਹੜਾ ਸਾਨੂੰ ਸਮਾਨ ਨਹੀਂ ਮਿਲਦਾ ਡਿਵੀਜ਼ਨਾਂ ਦੇ ਵਿੱਚ ਉਹ ਸਾਨੂੰ ਸਮਾਨ ਮਿਲਦਾ ਮਿਲਣਾ ਜਾਵੇ ਇਸ ਕਰਕੇ ਇਹ ਇਹਨਾਂ ਦੇ ਸਬੰਧ ਦੇ ਵਿੱਚ ਅਸੀਂ ਭਾਰਤੀ ਕਿਸਾਨ ਯੂਨੀਅਨ ਐਕਟਾ ਵੱਲੋਂ ਅਸੀਂ ਇਹਨਾਂ ਦੀ ਹਮਾਇਤ ਦੇ ਵਿੱਚ ਆਏ ਹਾਂ